ਸਤਿ ਸ੍ਰੀ ਅਕਾਲ ਦੋਸਤੋ, ਅੱਜ ਮੈਂ ਆਪ ਜੀ ਦੇ ਸਾਹਮਣੇ ਇੱਕ ਬਹੁਤ ਹੀ ਗੰਭੀਰ ਸਮੱਸਿਆ ਜੋ 84 ਦੇ ਟਾਈਮ ਤੇ ਆਈ ਸੀ, ਉਸ ਦੇ ਬਾਰੇ ਤੁਹਾਨੂੰ ਕੁਝ ਜਾਣਕਾਰੀ ਦੇਵਾਂਗਾ, ਕਿਉਂਕਿ 84 ਦੇ ਦੰਗਿਆਂ ਦੇ ਦੌਰਾਨ ਦਿੱਲੀ 'ਚ ਬਹੁਤ ਸਾਰਾ ਨੁਕਸਾਨ ਹੋਇਆ ਸੀ, ਜਾਨ ਮਾਲ ਦਾ ਬਹੁਤ ਨੁਕਸਾਨ ਹੋਇਆ, ਬਹੁਤ ਸਿੱਖ ਬੱਚੇ, ਸਿੱਖ ਪਰਿਵਾਰ ਬਹੁਤ ਸ਼ਹੀਦ ਹੋਏ ਸੀ। ਉਸ ਟਾਈਮ ਬਹੁਤ ਸਾਰੇ ਇਲਾਕਿਆਂ, ਹੋਰ ਇਲਾਕਿਆਂ 'ਚ ਵੀ ਇਹੀ ਮੰਜ਼ਰ ਹੋਇਆ ਸੀ, ਪਰ ਅੱਜ ਤੱਕ ਉਸ ਕਿਸੇ ਵੀ ਜਗ੍ਹਾ, ਜਿਸ ਤਰ੍ਹਾਂ ਕਿ ਮੈਂ ਬਤਾਉਣਾ ਚਾਹਾਂਗਾ, BOKARO Steel plant, Kanpur, UP ਦਾ ਬਹੁਤ ਸਾਰਾ ਏਰੀਆ, ਉਸ ਜਗ੍ਹਾ ਤੇ ਵੀ ਇਹੋ ਜਿਹੇ ਦੰਗੇ ਬਹੁਤ ਹੋਏ ਸੀ। ਪਰ ਅੱਜ ਤੱਕ ਕਿਸੇ ਵੀ ਸੋਸ਼ਲ ਮੀਡੀਆ ਤੇ, ਕਿਸੇ ਨੈਸ਼ਨਲ ਟੀਵੀ ਤੇ, ਕਿਸੇ ਅਖਬਾਰ ਤੇ ਸਿਰਫ ਤਾਂ ਸਿਰਫ ਜੋ ਦਿੱਲੀ ਦੰਗਿਆਂ ਬਾਰੇ ਹੀ ਗੱਲਬਾਤ ਹੁੰਦੀ ਹੈ, ਡਿਬੇਟ ਹੁੰਦੀ ਹੈ, ਉਹਨਾਂ ਬਾਰੇ ਦੱਸਿਆ ਜਾਂਦਾ। ਉਹ ਉਸ ਟਾਈਮ ਦੇਸ਼ ਦੇ ਬਹੁਤ ਸਾਰੇ ਹਿੱਸਿਆਂ 'ਚ ਇਹ ਦੰਗੇ ਹੋਏ ਸਨ। ਉਸ ਦੰਗਿਆਂ ਦੌਰਾਨ ਬਹੁਤ ਸਾਰੇ ਲੋਕ ਅਫੈਕਟਡ ਹੋਏ ਸੀ। ਉਹਨਾਂ ਵਿੱਚੋਂ ਇੱਕ ਪਰਿਵਾਰ ਮੇਰੇ ਨਾਲ ਅੱਜ ਬੈਠਾ ਹੈ, ਜੋ ਕਿ BOKARO Steel plant ਦੇ ਵਿੱਚ ਸੀ। ਉਸ ਟਾਈਮ ਉਹਨਾਂ ਦਾ ਜੋ ਉਮਰ ਬਹੁਤ ਛੋਟੀ ਸੀ, ਛੋਟੀ ਉਮਰ ਦੇ ਕਰਕੇ ਉਹ ਜ਼ਿਆਦਾ ਕੁਛ ਕਰ ਨਹੀਂ ਸਕਦੇ ਸੀ, ਦੌੜ ਭੱਜ ਨਹੀਂ ਕਰ ਸਕਦੇ ਸੀ, ਪਰ ਫਿਰ ਵੀ ਉਹਨਾਂ ਨੇ ਸਭ ਨੇ, ਬੱਚਿਆਂ ਨੇ ਮਿਲ ਕੇ, ਫੈਮਿਲੀ ਨੇ ਮਿਲ ਕੇ ਆਪਣੇ ਪੂਰੇ ਪਰਿਵਾਰ ਨੂੰ ਉਸ ਮੰਜ਼ਰ ਤੋਂ ਕੱਢਿਆ। ਆਓ ਅੱਜ ਤੁਹਾਨੂੰ ਉਹਨਾਂ ਪਰਿਵਾਰ ਨਾਲ ਮਿਲਾਉਂਦੇ ਹਾਂ। ਜੀਤ ਕੌਰ ਹੈ ਜੀ ਇਹ।
ਡਾਕਟਰ ਸੁਖਵਿੰਦਰ ਕੌਰ, ਐਟ ਪ੍ਰੈਜ਼ੈਂਟ 40 ਸਾਲ ਪਹਿਲਾਂ ਦੀ ਮੈਂ ਗੱਲ ਦੱਸਣਾ ਚਾਹੁੰਦੀ ਹਾਂ। ਅਸੀਂ ਬਹੁਤ ਹੀ ਛੋਟੇ ਸਕੂਲ ਗੋਇੰਗ ਹੁੰਦੇ ਸੀਗੇ। ਉਹਨਾਂ ਦਿਨਾਂ ਵਿੱਚ 84 ਦੇ ਦੰਗੇ ਸਾਡੇ ਨਾਲ ਹੋਏ। ਬਹੁਤ ਹੀ ਨਰਸੰਹਾਰ ਸਿੱਖਾਂ ਦੇ ਉੱਪਰ ਤਸ਼ੱਦਦ ਕੀਤਾ ਗਿਆ। ਔਰ ਅਸੀਂ ਛੇ ਸਿਸਟਰਸ ਹੈ ਔਰ ਸਾਡਾ ਕੱਲਾ ਕੱਲਾ ਭਰਾ ਹੈ। ਔਰ ਮੇਰੇ ਫਾਦਰ ਸਾਹਿਬ BOKARO Steel ਪਲਾਂਟ ਵਿੱਚ ਜੌਬ ਕਰਦੇ ਸੀਗੇ। ਉਹ ਉਸ ਦਿਨ ਮਾਰਨਿੰਗ ਵਿੱਚ ਡੇ ਸ਼ਿਫਟ ਵਿੱਚ ਸੀਗੇ, ਆਫਿਸ ਚਲੇ ਗਏ ਆਪਣਾ। ਔਰ ਅਸੀਂ ਚਾਰੋਂ ਪਾਸੇ ਅੱਗਾਂ ਲੱਗਦੀਆਂ ਦੇਖ ਰਹੇ ਸੀਗੇ, ਘਰੇ ਹੀ ਸੀਗੇ ਆਪਾਂ ਸਾਰੇ ਜਾਣੇ। ਔਰ ਅੱਗਾਂ ਦੇਖ ਦੇਖ ਕੇ ਸਾਰੇ ਜਿਹੜੇ BOKARO Steel city ਵਿੱਚ ਸਾਡੇ ਕੁਆਟਰ ਸੀਗੇ, ਗਵਰਨਮੈਂਟ ਕੁਆਟਰ ਸੀਗੇ, ਉਹਨਾਂ ਵਿੱਚ ਅਸੀਂ ਅੱਠ ਫੈਮਲੀਜ਼ ਰਹਿੰਦੇ ਹੁੰਦੇ ਸੀਗੇ ਤੇ ਅੱਠ ਫੈਮਿਲੀ ਚੋਂ ਦੋ ਸਿੱਖ ਫੈਮਿਲੀ ਸੀਗੀਆਂ ਤੇ ਸਾਡੀ ਜਿਹੜੀ ਹਿੰਦੂ ਫੈਮਿਲੀ ਆ, ਉਹ ਸਾਨੂੰ ਹਿੰਟ ਦਿੰਦੀ ਸੀਗੀ ਕਿ ਤੁਸੀਂ ਕਿਤੇ ਛਿਪ ਜਾਓ। ਤੇ ਅਸੀਂ ਦੇਖੀਏ ਗੁਰਦੁਆਰਾ ਸੈਕਟਰ 2, ਉੱਥੇ ਅੱਗ ਲਗਾ ਦਿੱਤੀ, ਚਾਸ ਦੇ ਗੁਰਦੁਆਰੇ ਵਿੱਚ ਵੀ ਕਾਫੀ ਜ਼ਿਆਦਾ ਨੁਕਸਾਨ ਪਹੁੰਚਾਇਆ। ਤੇ ਅਸੀਂ ਕਿਤੇ ਸ਼ਿਫਟ ਨਹੀਂ ਕਰ ਰਹੇ ਸੀਗੇ। ਅਚਾਨਕ ਮੇਰੀ ਸਿਸਟਰ ਨੇ ਦੇਖਿਆ ਕਿ ਖਿੜਕੀ ਦਾ ਇੱਕ ਸ਼ੀਸ਼ਾ ਟੁੱਟਾ ਸੀਗਾ, ਉੱਥੋਂ ਦੇਖਿਆ ਬਹੁਤ ਸਾਰੀ ਇੱਕ ਪੂਰੀ ਦੀ ਪੂਰੀ ਭੀੜ, ਪੂਰੇ ਆਪਣਾ ਅਸਲ ਸਮਾਨ ਮਾਰਨ ਵਾਲਾ, ਜੋ ਵੀ ਤਲਵਾਰਾਂ ਵਗੈਰਾ ਲੈ ਲੂ ਕੇ ਲੈ ਕੇ ਆ ਰਹੇ ਸੀਗੇ ਔਰ ਉਹਨਾਂ ਨੇ ਮਤਲਬ ਉਹਨੂੰ ਦੇਖ ਕੇ ਮੇਰੀ ਸਿਸਟਰ ਡਰ ਗਈ ਔਰ ਬਹੁਤ ਛੋਟੀ ਸੀਗੀ ਉਹ ਵੀ।
ਹਥਿਆਰ ਵਗੈਰਾ ਬਹੁਤ ਸਾਰੇ ਸਨ।
ਉਹ ਵੀ ਕਹਿੰਦੀ, "ਮੰਮੀ, ਸਾਨੂੰ ਬਚਾ ਲਓ, ਇਹ ਮਾਰਨ ਵਾਸਤੇ ਸਾਨੂੰ ਆ ਗਏ।" ਸਾਡਾ ਫਸਟ ਫਲੋਰ ਤੇ ਘਰ ਸੀਗਾ ਤੇ ਇੱਕ ਗਰਾਊਂਡ ਫਲੋਰ ਤੇ ਵੀ ਘਰ ਸੀਗਾ ਸਰਦਾਰਾਂ ਦਾ। ਤੇ ਉਹ ਤੇ ਫਿਰ ਉਹਨਾਂ ਦੇ ਕਿਸੇ ਤਰੀਕੇ ਨਾਲ ਉਹ ਲੋਕ ਨੂੰ ਇੱਕ ਹੋਰ ਕਮਰੇ ਵਿੱਚ
ਇੱਕ ਗੱਲ ਮੈਨੂੰ ਦੱਸੋ, ਇੱਕ ਗੱਲ ਮੈਨੂੰ ਦੱਸੋ, ਉਸ ਵੇਲੇ ਤੁਹਾਨੂੰ ਪੁਲਿਸ ਵਾਲਾ ਕੋਈ ਮਦਦ ਕਰਨ ਨਹੀਂ ਆਇਆ?
ਨਹੀਂ, ਨਹੀਂ।
ਜਾਂ ਕੋਈ ਵੀ ਉਹ ਆਲੇ ਦੁਆਲੇ ਦੇ ਜੋ ਰੈਜ਼ੀਡੈਂਟ ਸੀ, ਉਹਨਾਂ ਨੇ ਤੁਹਾਡੀ ਕੋਈ ਮਦਦ ਕੀਤੀ?
ਸਾਨੂੰ ਕਿਸੇ ਨੇ ਨਹੀਂ ਮਦਦ ਕੀਤੀ। ਸਾਡੇ ਬਲਾਕ ਵਿੱਚ ਇੱਕ ਫੈਮਿਲੀ ਕਿਸੇ ਗਈ ਹੋਈ ਸੀ। ਸਾਡੇ ਥੱਲੇ ਜਿਹੜੇ ਸਰਦਾਰ ਰਹਿੰਦੇ ਹੋਏ ਸੀ, ਉਹਨਾਂ ਨੂੰ ਉਹ ਉਹਨਾਂ ਦੇ ਬੇਟੇ ਨੂੰ ਬੋਲ ਕੇ ਗਏ ਸੀ ਕਿ ਤੁਸੀਂ ਸਾਡੇ ਘਰ ਦੀ ਰਾਖੀ ਰੱਖਿਓ, ਸਾਡੇ ਘਰ 'ਚ ਸੋਇਆ ਕਰਿਓ ਰਾਤ ਨੂੰ। ਚੋਰੀ ਚਮਾਰੀ ਦਾ ਬਹੁਤ ਡਰ ਹੁੰਦਾ ਸੀ ਗੌਰਮੈਂਟ ਕੁਆਟਰਾਂ ਵਿੱਚ। ਤੇ ਉਹਨਾਂ ਦੀ ਚਾਬੀ ਸਾਡੇ ਥੱਲੇ ਜਿਹੜੇ ਸਿੱਖ ਫੈਮਿਲੀ ਰਹਿੰਦੇ ਸੀ, ਉਹਨਾਂ ਦੇ ਬੱਚੇ ਕੋਲ ਸੀ।
ਤੇ ਜਦੋਂ ਤੁਹਾਡੀ ਸਾਰੀ ਜੋ ਸੁਸਾਇਟੀ ਸੀ, ਉਹ 'ਚ ਕਿੰਨੇ ਸਰਦਾਰਾਂ ਫੈਮਲੀਆਂ ਰਹਿੰਦੀਆਂ ਸੀ?
ਨਹੀਂ, ਅਸੀਂ ਜਿਹੜੇ ਗੌਰਮੈਂਟ ਕੁਆਟਰ ਹੈ ਸੈਕਟਰ 4 ਵਿੱਚ, ਸਾਡੇ ਗੌਰਮੈਂਟ ਕੁਆਟਰ ਵਿੱਚ ਸਿਰਫ ਅਸੀਂ ਦੋ ਫੈਮਲੀਆਂ ਸੀ, ਔਰ ਅਦਰਵਾਈਜ਼ ਹੋਰ ਲਾਗੇ ਲਾਗੇ ਫੈਮਲੀਆਂ ਹੈਗੀਆਂ ਸੀ, ਪਰ ਉਹ ਥੋੜੀ ਥੋੜੀ ਦੂਰ ਤੇ।
ਨਹੀਂ, ਜਿਹੜੀਆਂ ਵੀ ਫੈਮਲੀਆਂ ਸੀ ਉੱਥੇ ਤੁਹਾਡੇ ਨਾਲ, ਤੁਹਾਡੇ ਫਾਦਰ ਸਾਹਿਬ ਨਾਲ ਜੌਬ ਕਰਦੀਆਂ ਸੀ?
ਹਾਂਜੀ, ਉਹ ਵੀ।
ਉਹਨਾਂ ਨੇ ਹੈਲਪ ਕੀਤੀ?
ਜਿਹੜੀ ਹਿੰਦੂ ਫੈਮਿਲੀ ਸੀ, ਉਹਨਾਂ ਨੇ ਸਾਡੇ ਨਾਲ ਹੈਲਪ ਕੀਤੀ, ਕਾਫੀ ਹੈਲਪ ਕੀਤੀ।
ਜਿਹੜੇ ਸਾਡੇ ਬਲਾਕ ਵਿੱਚ ਦੋ ਫੈਮਲੀਆਂ ਸੀ, ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ। ਉਹਨਾਂ ਨੇ ਸਾਨੂੰ ਆਪਣੇ ਘਰ ਵਿੱਚ ਰੱਖਿਆ, ਠੀਕ ਹੈ। ਸਾਨੂੰ ਕੋਈ ਪਤਾ ਨਹੀਂ ਸੀ ਕਿ ਕੀ ਹੋ ਗਿਆ, ਕਿਉਂਕਿ ਮੇਰੇ ਮਦਰ ਉਸ ਸਮੇਂ ਇੱਕ ਹਸਪੀਟਲ ਵਿੱਚ ਸੀ, ਮੇਰੀ ਸਿਸਟਰ ਮਾਸੀ ਜੀ ਦੀ ਬੇਟੀ ਸੀ, ਉਹਦੀ ਡਿਲੀਵਰੀ ਸੀ। ਮੇਰੇ ਮੰਮਾ ਰੋਟੀ ਲੈ ਕੇ ਚੱਲੇ ਸੀ, ਉਹ ਰੋਟੀ ਦਾ ਡੱਬਾ ਵੀ ਰਸੋਈ ਵਿੱਚ ਉੱਦਾਂ ਹੀ ਖਿਲਰਿਆ ਮਿਲਿਆ ਸਾਨੂੰ। ਤੇ ਸਾਡਾ ਮਤਲਬ ਕਹਿ ਲਓ ਕਿ ਅਸੀਂ ਇਹ ਨਹੀਂ ਕਹਿੰਦੇ, ਸਾਡੇ ਬਲਾਕ ਵਿੱਚ ਦੋ ਫੈਮਲੀਆਂ, ਤਿੰਨ ਫੈਮਲੀ ਬਹੁਤ ਅੱਛੀਆਂ ਸੀ, ਜਿਨ੍ਹਾਂ ਦੇ ਚੱਲਦੇ ਅਸੀਂ ਉਹਨਾਂ ਦੀ ਪ੍ਰੇਜ਼ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਬਚਾਇਆ, ਆਪਣੇ ਘਰ ਵਿੱਚ ਰੱਖਿਆ, ਉਹਨਾਂ ਨੇ ਰੋਟੀ ਪਾਣੀ ਸਾਨੂੰ ਖਵਾਈ ਹੈ।
ਘਰੇ ਕੱਪੜੇ ਪਾਉਣ ਜੋਗੇ ਨਹੀਂ ਸੀ।
ਸਾਨੂੰ ਜਿਹੜਾ ਜਦੋਂ ਆਏ ਨੇ ਮਾਰਨ ਵਾਸਤੇ, ਜਿਹੜੇ ਉਹਨਾਂ ਦੇ ਕਾਫੀ ਹਥਿਆਰ ਸੀ। ਮੈਂ ਬਹੁਤ ਛੋਟੀ ਸੀ, ਮੈਂ 4 ਸਾਲਾਂ ਦੀ ਸੀ ਤੇ ਮੇਰਾ ਬ੍ਰਦਰ 3 ਸਾਲਾਂ ਦਾ ਸੀ। ਤੇ ਜਿਹੜੇ ਡਾਕਟਰ ਸੁਖਵਿੰਦਰ ਕੌਰ ਨੇ, ਇਹ ਸਿਸਟਰ ਸਾਡੀ, ਮਤਲਬ ਇਸ ਸਿਸਟਰ ਨੇ ਸਾਨੂੰ, ਮੈਨੂੰ ਤੇ ਮੇਰੇ ਬ੍ਰਦਰ ਨੂੰ ਹੱਥੋਂ ਖਿੱਚ ਕੇ ਟੌਪ ਤੇ, ਛੱਤ ਤੇ ਉਦੋਂ ਲੈ ਕੇ ਗਈ, ਇੱਕ ਟੈਂਕੀ ਦੇ ਥੱਲੇ ਸਾਨੂੰ ਛੁਪਾਇਆ। ਤੇ ਜਿਹੜੇ ਲੋਕੀ ਆਏ ਸੀ ਮਾਰਨ ਵਾਲੇ, ਉਹ ਦੂਜੇ ਛੱਤਾਂ ਤੇ ਚੜ੍ਹ ਚੜ੍ਹ ਕੇ ਸਾਡੀ ਛੱਤਾਂ ਤੇ ਨਜ਼ਰ ਮਾਰ ਰਹੇ ਸੀ ਕਿ ਕਿੱਥੇ ਕੌਣ ਹੈਗਾ। ਪਰ ਰੱਬ ਦੀ, ਕਹਿੰਦੇ ਆ ਨਾ ਕਿ ਰੱਬ ਤੋਂ ਵੱਡਾ ਕੋਈ ਨਹੀਂ, ਉਸ ਰੱਬ ਨੇ ਸਾਨੂੰ ਬਚਾਇਆ। ਅਸੀਂ ਖੁਦ, ਸਾਡੇ ਪਾਪਾ ਕੋਲ ਇੱਕ ਲੰਬਰੇਟਾ ਸਕੂਟਰ ਸੀ ਔਰੇਂਜ ਕਲਰ ਦਾ, ਮੈਨੂੰ ਅੱਜ ਵੀ ਯਾਦ ਹੈ। ਅਸੀਂ ਉਹ ਆਪਣੀ ਛੱਤ ਤੋਂ ਸੜਦਾ ਵੇਖਿਆ ਸੀ ਇੰਨਾ ਪੀਸ। ਅਸੀਂ, ਮੈਂ ਦੋਨੋਂ ਬ੍ਰਦਰ ਇੰਨੀ ਛੋਟੀ ਉਮਰ ਦੇ ਸੀ ਕਿ ਸਾਨੂੰ ਇਸ ਸਿਸਟਰ ਨੇ ਮੂੰਹ ਬੰਦ ਕਰਕੇ, ਮਤਲਬ ਰੋਂਦਿਆਂ ਨੂੰ ਸਾਨੂੰ ਮੂੰਹ ਦਬਾਇਆ ਹੋਇਆ ਸੀ। ਸਾਨੂੰ ਪਤਾ ਹੈ ਸਾਡੀ ਅੱਖਾਂ ਚੋਂ ਕਿੱਦਾਂ ਪਾਣੀ ਨਿਕਲ ਰਿਹਾ, ਸਾਨੂੰ ਆਪਣੀ ਮਾਂ ਨਜ਼ਰ ਨਹੀਂ ਆ ਰਹੀ ਹੈ।
ਇੱਕ ਸਿਸਟਰ ਦੇ ਸਹਾਰੇ ਅਸੀਂ ਦੋਵੇਂ ਬ੍ਰਦਰ ਸਿਸਟਰ ਬਚੇ। ਬਾਕੀ ਸਿਸਟਰ ਵਗੈਰਾ ਨੂੰ ਸਾਡੇ ਆਂਢ ਗੁਆਂਢ ਨੇ ਆਪਣੇ ਘਰਾਂ ਵਿੱਚ ਰੱਖਿਆ। ਤੁਸੀਂ ਮੰਨੋਗੇ, ਬੈੱਡਾਂ ਦੇ ਥੱਲੇ, ਉਹਨਾਂ ਦੇ ਘਰ ਵਿੱਚ ਵੀ ਅਸੀਂ ਰਹੇ ਹਾਂ ਤੇ ਬੈੱਡਾਂ ਦੇ ਥੱਲੇ ਰਹੇ ਹਾਂ। ਇਹ ਮੰਜ਼ਰ ਅਸੀਂ ਮਤਲਬ ਉਸ ਟਾਈਮ ਨਾਲ ਅਸੀਂ ਦੇਖਿਆ ਵਾ। ਤੇ ਅਗਲੇ ਮਤਲਬ ਜੇ
ਤਾਂ ਇਸ ਸਾਰੇ ਜੋ ਵੀ ਮਤਲਬ ਕਿ ਦੰਗੇ ਹੋਏ, ਜੋ ਵੀ ਤੁਹਾਡੇ ਉੱਤੇ ਹਮਲਾ ਹੋਇਆ, ਇਹ 'ਚ ਤੁਹਾਡਾ ਕਿੰਨਾ ਨੁਕਸਾਨ ਹੋਇਆ? ਕੀ ਕੀ ਤੁਹਾਡਾ ਸਮਾਨ ਲੈ ਗਏ? ਕਿਆ ਘਰ ਦਾ ਕੀ ਕੰਡੀਸ਼ਨ ਰਹੀ?
ਕੰਡਾ ਘਰ ਦਾ ਟੋਟਲ ਸਮਾਨ।
ਤੁਸੀਂ ਇਹ ਦੇਖ ਸਕਦੇ ਹੋ
ਬਾਕੀ ਸਮਾਨ ਕੱਢ ਕੇ ਅੱਗਾਂ ਲਾ ਦਿੱਤੀਆਂ ਗਈਆਂ ਜੋ
ਹਾਂਜੀ, ਡਾਕਟਰ ਸੁਖਵਿੰਦਰ ਕੌਰ ਜੀ, ਆਪ ਦੱਸਿਓ ਕੀ ਕੀ ਨੁਕਸਾਨ ਹੋਇਆ, ਕਿਉਂਕਿ ਉਸ ਸਮੇਂ ਤੁਹਾਡੀ ਉਮਰ ਸਭ ਤੋਂ ਜ਼ਿਆਦਾ ਹੀ ਵੱਡੇ ਸੀ ਘਰ ਦੇ ਵਿੱਚੋਂ, ਤੇ ਤੁਸੀਂ ਦੱਸੋ ਉਦੋਂ ਕੀ ਕੀ ਨੁਕਸਾਨ ਹੋਇਆ ਤੇ ਕੀ ਮੰਜ਼ਰ ਸੀ ਤੇ ਕਿੰਨੇ ਦੇ ਕਿੱਥੇ ਕਿੱਥੇ ਤੁਸੀਂ ਰਹੇ ਤੇ ਔਰ ਕਿਸ ਤਰ੍ਹਾਂ ਉਹ ਟਾਈਮ ਪਾਸ ਕੀਤਾ?
ਅਸੀਂ ਉਸ ਦਿਨ ਅਸੀਂ 15 ਮੈਂਬਰਸ ਸਿੱਖ ਫੈਮਿਲੀ ਦੇ, ਅਸੀਂ ਇੱਕ ਕਮਰੇ ਵਿੱਚ ਅਸੀਂ ਸਾਰੀ ਰਾਤ ਉੱਥੇ ਰਹੇ। ਔਰ ਪਹਿਲੇ ਤੇ ਸਾਡੇ ਗਰਾਊਂਡ ਫਲੋਰ ਵਾਲਾ ਜਿਹੜਾ ਘਰ ਸੀਗਾ, ਉਹਦਾ ਸਾਰਾ ਸਮਾਨ ਜਲਾ ਦਿੱਤਾ ਬਲਾਕ ਦੇ ਅੰਦਰ।
ਕਿਹੜਾ ਸੈਕਟਰ ਸੀ, ਕਿਹੜਾ ਸੈਕਟਰ ਸੀ ਉਹ?
ਸਾਡਾ ਸੈਕਟਰ 4 ਸੀਗਾ ਔਰ 4E BOKARO Steel city. ਔਰ ਉਹ ਜੋ ਨੀਚੇ ਵਾਲੇ ਸਰਦਾਰਾਂ ਦੇ ਘਰ ਦਾ ਸਾਰਾ ਸਮਾਨ ਉਹਨਾਂ ਨੇ ਬਾਹਰ ਜਲਾਇਆ, ਫਿਰ ਬਲਾਕ ਵਿੱਚ ਅੱਗ ਲਗਾਉਣ ਲੱਗੇ, ਫਿਰ ਸਾਰਿਆਂ ਦੇ ਕਹਿਣ ਤੇ ਮਨਾ ਕੀਤਾ। ਫਿਰ ਕਿਸੇ ਹੋਰ ਨੇ ਦੱਸਿਆ ਕਿ ਉੱਪਰ ਵੀ ਸਰਦਾਰ ਫੈਮਿਲੀ ਰਹਿੰਦੀ ਆ। ਫਿਰ ਉਹਨਾਂ ਨੇ ਉਸ ਤੋਂ ਬਾਅਦ ਪੂਰੀ ਇੱਕ ਵੱਡੀ ਟੀਮ ਆਈ, ਫਿਰ ਦੁਬਾਰਾ ਸਾਡੇ ਉੱਪਰ ਫਸਟ ਫਲੋਰ ਦਾ ਵੀ ਸਾਰਾ ਤੋੜ ਕੇ ਸਾਰਾ ਸਮਾਨ ਕੱਢ ਕੇ ਲੈ ਗਏ ਔਰ ਉਥੋਂ ਦੀ ਸਾਰਾ ਬਹੁਤ ਨੁਕਸਾਨ ਕੀਤਾ। ਅਸੀਂ ਸਿਰਫ ਬਿਨਾਂ ਚੱਪਲਾਂ ਤੋਂ ਸੀਗੇ, ਇੱਕ ਇੱਕ ਡਰੈਸ ਪਾਈ ਸੀਗੀ ਜਿਹੜੀ ਵਾਲੀ। ਤੇ ਰਾਤ ਨੂੰ ਅਗਰ ਡੈਡੀ ਸਾਡੇ ਘਰੇ ਹੁੰਦੇ ਉਸ ਦਿਨ, ਤੇ ਉਸ ਦਿਨ ਸਾਡੇ ਉਸ ਬਲਾਕ ਵਿੱਚ 15 ਲਾਸ਼ਾਂ ਹੋਣੀਆਂ ਸੀਗੀਆਂ, ਕਿਉਂਕਿ ਜੋ ਸਰਦਾਰ ਹੁੰਦੇ ਆ, ਉਹ ਕਿਸੇ ਤੋਂ ਪਿੱਛੇ ਨਹੀਂ ਹਟਦੇ, ਉਹ ਅੱਗੇ ਆ ਕੇ ਫਰੰਟ ਤੇ ਆ ਕੇ ਲੜਦੇ ਨੇ। ਤੇ ਉਹ ਡੈਡੀ ਨਹੀਂ ਹੋਣ ਕਰਕੇ ਸਾਡੇ ਬਲਾਕ ਵਾਲਿਆਂ ਨੇ ਸਾਨੂੰ ਛੁਪਾ ਕੇ ਰੱਖਿਆ। ਰਾਤ ਦੇ 2 ਵਜੇ
ਤੁਹਾਡੇ ਡੈਡੀ ਡਿਊਟੀ ਤੇ ਹੀ ਜਾਂ
ਡਿਊਟੀ ਤੇ ਸੀਗੇ, ਬੋਕਾਰੋ ਸਟੀਲ ਪਲਾਂਟ ਵਿੱਚ ਜੌਬ ਕਰਦੇ ਸੀਗੇ, ਮਕੈਨੀਕਲ ਡਿਪਾਰਟਮੈਂਟ। ਔਰ ਉੱਥੇ ਦੇ ਆਫੀਸਰਸ ਜਿੱਥੇ ਪਲਾਂਟ ਦੇ ਅੰਦਰ ਬਹੁਤ ਸਿਕਿਉਰਿਟੀ ਟਾਈਟ ਸੀਗੀ, ਉਹਨਾਂ ਨੇ ਅੰਦਰੋਂ ਜਿੰਨੇ ਸਰਦਾਰ ਸੀਗੇ ਸਾਰਿਆਂ ਨੂੰ ਇਕੱਠਾ ਕਰਕੇ ਰੱਖਿਆ ਉਹਨਾਂ ਨੇ। ਉਹਨਾਂ ਨੇ ਕਿਹਾ ਕਿ ਤੁਸੀਂ ਬਾਹਰ ਨਹੀਂ ਜਾਣਾ, ਬਾਹਰ ਜਿਹੜਾ ਬੰਦਾ ਸੜਕ ਤੇ ਜਾ ਰਿਹਾ ਉਹਨਾਂ ਦਾ ਕਤਲੇਆਮ ਕਰਦੇ ਰਹੇ ਆ। ਔਰ ਨੁਕਸਾਨ ਤੇ ਸਿਰਫ ਜਾਨਾਂ ਬਚੀਆਂ ਸੀਗੀਆਂ, ਬਾਕੀ ਸਾਰਾ ਨੁਕਸਾਨ ਸਾਡਾ ਹੋਇਆ। ਮੇਰੀ ਸਿਸਟਰ ਹਸਪੀਟਲ 'ਚ ਮੇਰੀ ਮਾਸੀ ਜੀ ਦੀ ਬੇਟੀ ਨਾਲ ਸੀਗੀ, ਉਸਨੇ ਆਪਣੇ ਹੱਥੀਂ, ਸੈਕਟਰ 9 ਵਿੱਚ ਬਹੁਤ ਜ਼ਿਆਦਾ ਨਰਸੰਹਾਰ ਹੋਇਆ ਉੱਥੇ, ਕਿਉਂਕਿ ਨਾਈਟ ਸ਼ਿਫਟ ਵਾਲੇ ਅੰਕਲ ਵਗੈਰਾ ਸਭ ਦੀ ਡਿਊਟੀ ਨਾਈਟ ਸ਼ਿਫਟ ਸੀਗੀ ਤੇ ਉਹ ਲੋਕ ਸੁੱਤੇ ਸੀਗੇ ਘਰੇ, ਤੇ ਉਹਨਾਂ ਨੇ ਸਾਹਮਣੇ ਆ ਕੇ ਉਹਨਾਂ ਨੂੰ ਆ ਕੇ ਮਤਲਬ ਉਹਨਾਂ ਦੇ ਉੱਪਰ ਡਾਇਰੈਕਟ ਹਮਲਾ ਕੀਤਾ। ਉਹ ਲੋਕ ਡਰੇ ਨਹੀਂ ਹੈ, ਛੋਟੇ ਛੋਟੇ ਬੱਚਿਆਂ ਨੂੰ ਰਜਾਈਆਂ 'ਚ ਜਲਾ
ਵਲੇਟ ਕੇ ਜਲਾ ਦਿੱਤਾ।
ਨਹੀਂ, ਤੁਹਾਨੂੰ ਉਸ ਤੋਂ ਬਾਅਦ ਤੁਹਾਨੂੰ ਉਹ ਕੈਂਪ ਵਗੈਰਾ ਪਤਾ ਲੱਗਾ ਸੀ, ਉਹ ਕੈਂਪ ਵਗੈਰਾ ਲਗਾਈ ਸਰਕਾਰ ਨੇ?
ਸਾਡੇ ਜਿਹੜੇ ਮੁਹੱਲੇ 'ਚ ਜਿਹੜੀ ਹਿੰਦੂ ਫੈਮਿਲੀ ਰਹਿੰਦੀ ਸੀ, ਉਹ ਕਹਿੰਦੇ ਸੀ ਜਦ ਤੱਕ ਇਹਨਾਂ ਦੇ ਘਰ ਦਾ ਕੋਈ ਵੀ ਇੱਕ ਗਾਰਜਨ, ਇੱਕ ਫਾਦਰ ਕਿਸੇ ਦਾ ਵੀ, ਦੋਨੋਂ ਫੈਮਲੀਆਂ 'ਚੋਂ ਜਦ ਤੱਕ ਨਹੀਂ ਆਏਗਾ, ਤਦ ਤੱਕ ਅਸੀਂ ਇਸ ਫੈਮਿਲੀ ਨੂੰ ਜਾਣ ਨਹੀਂ ਦੇਣਾ, ਚਾਹੇ ਕੁਛ ਹੋ ਜਾਏ। ਫਿਰ ਰਾਤ ਦੇ 1 ਵਜੇ ਡੈਡੀ ਹੁਣੀ ਉਦੋਂ ਪੁਲਿਸ ਨੇ ਜਦੋਂ ਸਾਰੇ ਪਾਸੇ ਪੂਰੀ ਸ਼ਾਂਤੀ ਛਾ ਗਈ, ਸਾਰੇ ਪਾਸੇ ਗੁੰਡਾਗਰਦੀ ਅਗਲਿਆਂ ਨੇ ਖਤਮ ਕਰ ਦਿੱਤੀ, ਫਿਰ ਰਾਤ ਨੂੰ ਫੋਰਸ ਦੀਆਂ ਅੱਖਾਂ ਖੁੱਲੀਆਂ। ਫਿਰ ਫੋਰਸ ਨੇ ਜਾ ਕੇ ਸਾਰਿਆਂ ਨੇ ਅਰਲੀ 3-4 ਵੱਜ ਗਏ ਸੀ।
ਉਹ ਵੀ ਅਰਲੀ ਮਾਰਨਿੰਗ 3-4 ਵਜੇ ਫੋਰਸ ਦੀ ਗੱਡੀ ਆਈ ਹੈ ਮਿਲਟਰੀ ਦੀ।
ਉਦੋਂ ਫੋਰਸ ਦੇ ਨਾਲ ਡੈਡੀ ਹੁਣੀ ਆਏ ਆ, ਤਾਂ ਵੀ ਸਾਡੇ ਮਹੱਲੇ ਵਾਲੇ ਜਾਣ ਨਹੀਂ ਦੇਣ ਡਏ ਸੀ, ਕਿਉਂਕਿ ਡੈਡੀ ਹੁਣਾਂ ਨੂੰ ਉਹਨਾਂ ਨੇ ਦੇਖਿਆ ਨਹੀਂ ਸੀ। ਜਿਸ ਤਰ੍ਹਾਂ ਹੀ ਡੈਡੀ ਹੁਣਾਂ ਨੂੰ ਦੇਖਿਆ, ਉਹ ਕਹਿੰਦੇ ਆ ਹੁਣ ਇਹਨਾਂ ਦੀ ਫੈਮਿਲੀ ਆ, ਇਹ ਹੁਣ ਜਿੱਥੇ ਲੈ ਕੇ ਜਾਣ, ਸਾਡੀ ਜ਼ਿੰਮੇਵਾਰੀ ਥੋੜੀ ਖਤਮ ਹੋ ਗਈ ਆ, ਤਾਂ ਕਿ ਆਪਾਂ ਜਦ ਤੱਕ ਰੱਖਿਆ ਵਾ। ਉਹਨਾਂ ਦੀ ਸਪੋਰਟ ਸਾਡੇ ਨਾਲ ਬਹੁਤ ਰਹੀ। ਫਿਰ
ਤੁਸੀਂ ਕਿੰਨੇ ਦਿਨ ਤੁਸੀਂ ਉਹ ਕੈਂਪ 'ਚ ਰਹੇ ਉੱਥੇ, ਔਰ ਕੀ ਕੀ ਤੁਹਾਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਉਹ ਕੈਂਪ ਦੇ ਵਿੱਚ?
ਕੈਂਪ ਦੇ ਵਿੱਚ ਤੇ
ਸਾਡੇ ਰਾਤ ਨੂੰ ਫਿਰ ਪੂਰੇ ਸੈਕਟਰਾਂ ਵਿੱਚ ਟਰੱਕ ਘੁੰਮੇ, ਸਾਰੀਆਂ ਟਰੱਕਾਂ ਦੇ ਉੱਪਰ ਸਭ ਦੀ ਸਾਰੇ ਫੈਮਿਲੀਜ਼ ਨੂੰ ਇਕੱਠਾ ਕਰਕੇ। ਸੈਕਟਰ 1 'ਚ ਇੱਕ ਸੇਂਟ ਜ਼ੇਵੀਅਰ ਸਕੂਲ ਹੈ, ਬਹੁਤ ਵੱਡਾ ਸ਼ਾਨਦਾਰ ਸਕੂਲ ਹੈ। ਉਹ ਸਕੂਲ ਐਡਾ ਵੱਡਾ ਹੈ, ਉਹਦੇ ਵਿੱਚ 12,000 ਸਿੱਖ ਫੈਮਿਲੀਜ਼ ਨੂੰ ਉੱਥੇ ਸ਼ਰਨ ਮਿਲੀ ਸੀਗੀ। ਔਰ ਅਸੀਂ ਸਾਰੇ ਇੱਕ ਇੱਕ ਡਰੈਸ ਵਿੱਚ ਔਰ ਚੱਪਲ ਤੋਂ ਬਗੈਰ, ਮੈਨੂੰ ਇੰਨਾ ਯਾਦ ਹੈ, ਅਸੀਂ ਸਾਰੇ ਜਾਣੇ ਨੰਗੇ ਪੈਰੀ ਉੱਥੇ ਦਹਿਸ਼ਤ ਦੇ ਮਾਹੌਲ ਵਿੱਚ ਉੱਥੇ ਸਾਰਾ ਟਾਈਮ ਰਹੇ। ਔਰ 12 ਦਿਨ ਬਾਅਦ ਅਸੀਂ ਵਾਪਸ ਆਏ ਤੇ ਸਾਡੇ ਘਰਾਂ ਦੇ ਦਰਵਾਜ਼ੇ ਟੁੱਟੇ, ਸਭ ਦਰ ਸ਼ੀਸ਼ਾ ਸ਼ੀਸ਼ਾ, ਕੋਈ ਸਮਾਨ ਨਹੀਂ। ਫਿਰ ਇੱਕ thanks ਕਰਦੇ ਹਾਂ BOKARO Steel ਪਲਾਂਟ ਵਾਲਿਆਂ ਦਾ, ਉਹਨਾਂ ਨੇ ਡੈਡੀ ਹਰਾਂ ਨੂੰ, ਸਾਰੇ ਜਿੰਨੀ ਸਿੱਖ ਫੈਮਿਲੀ ਸੀਗੀ ਸਭ ਨੂੰ ਉਹਨਾਂ ਨੇ 3-3 ਹਜ਼ਾਰ ਜ਼ੀਰੋ ਇੰਟਰਸਟ ਤੇ ਉਹਨਾਂ ਨੇ ਕਿਹਾ ਸੀਗਾ ਤੁਸੀਂ ਆਪਣੀ ਲਾਈਫ ਫਿਰ ਤੋਂ ਸ਼ੁਰੂ ਕਰੋ। ਅਸੀਂ ਜ਼ੀਰੋ ਤੋਂ ਫਿਰ ਅਸੀਂ ਫਿਰ ਖੜੇ ਹੋਏ ਨੇ ਤੇ ਅੱਜ ਰੱਬ ਦੀ ਬਦੌਲਤ ਅਸੀਂ ਫਿਰ ਕਹਿ ਲਓ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਜਾਂ ਕਹਿ ਲਓ ਆਪਣੀ ਸਿੱਖੀ ਦੀ ਬਦੌਲਤ ਅਸੀਂ ਕਿਸੇ ਦੇ ਅੱਗੇ ਹੱਥ ਨਹੀਂ ਫੈਲਾਇਆ ਅੱਜ।
ਤਸਵੀਰ।
ਮੈਂ ਦੱਸਣਾ ਚਾਹੁੰਦੀ ਹਾਂ ਕਿ ਜੈਸਾ ਤੁਸੀਂ ਦੱਸ ਰਹੇ ਹੋ ਕਿ ਹਰ ਜਗ੍ਹਾ ਤੇ, ਸੋਸ਼ਲ ਮੀਡੀਆ ਤੇ, ਸਭ ਜਗ੍ਹਾ ਤੇ ਹਰ ਵਾਰ ਗੱਲ ਦਿੱਲੀ ਦੀ ਹੀ ਆਉਂਦੀ ਹੈ, ਪਰ ਦਿੱਲੀ ਤੋਂ ਇਲਾਵਾ ਕਾਨਪੁਰ ਵਿੱਚ ਕਾਫੀ ਹੋਇਆ ਸੀਗਾ, ਪਰ BOKARO ਵਿੱਚ ਜਿਹੜਾ ਦੰਗਾ ਹੋਇਆ ਸੀਗਾ, ਇਸ ਦਾ ਨਾਮ ਕਿਤੇ ਵੀ ਨਹੀਂ ਆਉਂਦਾ। ਇਵਨ ਕਿ ਜਿਹੜੇ ਅਸੀਂ BOKARO ਵਿੱਚ ਇਸ ਚੀਜ਼ ਨੂੰ ਰਹਿੰਦਿਆਂ ਹੋਇਆ ਫੇਸ ਕਰਿਆ ਸੀਗਾ, ਇਸ ਦਾ ਕਿਤੇ ਵੀ ਜ਼ਿਕਰ ਨਹੀਂ ਹੈਗਾ। ਤੇ BOKARO Steel ਪਲਾਂਟ ਜਿਹੜਾ ਹੈਗਾ, BOKARO ਜਿਹੜਾ ਇਸ ਟਾਈਮ ਨਾ ਝਾਰਖੰਡ ਵਿੱਚ ਕਹਿੰਦਾ, ਉਸ ਟਾਈਮ ਬਿਹਾਰ ਵਿੱਚ ਹੁੰਦਾ ਸੀ, ਆਉਂਦਾ ਸੀਗਾ। ਇਸ ਟਾਈਮ ਉਹ ਝਾਰਖੰਡ ਵਿੱਚ ਹੈ, BOKARO ਸਿਟੀ ਹੈਗੀ ਹੈ। ਤੇ ਅਸੀਂ ਉੱਥੇ ਸੈਕਟਰਾਂ ਵਿੱਚ ਰਹਿੰਦੇ ਸੀਗੇ।
ਠੀਕ ਹੈ।
ਤੇ ਸਾਡਾ ਸੈਕਟਰ 4 ਸੀਗਾ ਤੇ ਸੈਕਟਰ 4 ਵਿੱਚ ਅਸੀਂ ਰਹਿੰਦੇ ਸੀ। ਬਲਾਕ ਵਿੱਚ ਇੱਕ ਸਾਡੀ ਫੈਮਿਲੀ ਸੀ, ਇੱਕ ਹੋਰ ਸਿੱਖ ਫੈਮਿਲੀ ਰਹਿੰਦੀ ਸੀਗੀ। ਤੇ ਉਹ
ਇਹ ਸਾਰਾ ਜੋ ਮੰਜ਼ਰ ਹੋਇਆ, ਇਹ ਕਿਸ ਦਿਨ ਹੋਇਆ ਔਰ ਕੀ ਤੁਹਾਨੂੰ ਕਿਸ ਤਰ੍ਹਾਂ ਇਹ ਲੱਗਾ, ਕੀ ਇਹਦੇ ਬਾਰੇ ਕੁਝ ਜਾਣਕਾਰੀ ਦਿਓ।
ਹਾਂ, ਬਿਲਕੁਲ, ਇਸ ਬਾਰੇ ਮੈਂ ਦੱਸਣਾ ਚਾਹੁੰਦੀ ਹਾਂ ਕਿ ਜਦ ਇੰਦਰਾ ਗਾਂਧੀ 31 ਤਰੀਕ ਨੂੰ ਜਦ ਉਸ ਨੂੰ ਗੋਲੀ ਮਾਰੀ ਗਈ ਹੈ ਇੰਦਰਾ ਗਾਂਧੀ ਨੂੰ, ਤੇ ਨੈਕਸਟ ਡੇ ਅਸੀਂ ਸਭ ਉਸ ਟਾਈਮ ਟੀਵੀ ਵਗੈਰਾ ਬਹੁਤ ਘੱਟ ਸੀਗੇ, ਰੇਡੀਓ ਤੇ ਹੀ ਨਿਊਜ਼ ਸਭ ਆਉਂਦੀ ਸੀਗੀ। ਤੇ ਮਾਰਨਿੰਗ ਦੇ ਟਾਈਮ ਨਾ ਅਸੀਂ ਦੇਖ ਰਹੇ ਸੀ, ਸਾਡੇ ਨੇਬਰ ਵਿੱਚ ਕਿਸੇ ਦੇ ਘਰ ਟੀਵੀ ਸੀਗਾ ਤੇ ਅਸੀਂ ਸਵੇਰੇ 8, 8:30 ਵਜੇ ਨਾ ਦੇਖ ਰਹੇ ਸੀ ਉਹਨਾਂ ਦੇ ਘਰ ਜਾ ਕੇ, ਛੋਟੇ ਹੁੰਦੇ ਸੀਗੇ ਤੇ ਜਾ ਕੇ ਦੇਖ ਰਹੇ ਸੀ ਕਿ ਉਹਨਾਂ ਨੂੰ ਜਲਾਇਆ ਜਾ ਰਿਹਾ ਵਾ ਤੇ ਕਾਫੀ ਮਾਹੌਲ ਇਸ ਤਰ੍ਹਾਂ ਦਾ ਹੀ ਸੀਗਾ ਕਿ ਦੁਖੀ ਮਾਹੌਲ ਸੀਗਾ। ਸਭ ਨੂੰ ਲੱਗ ਰਿਹਾ ਸੀਗਾ ਕਿ ਇੰਦਰਾ ਗਾਂਧੀ ਨੂੰ ਇਸ ਤਰ੍ਹਾਂ ਮਾਰਤਾ। ਪਰ ਉਹ ਜਿਹੜਾ ਮਾਹੌਲ ਉਸ ਟਾਈਮ ਸਾਨੂੰ ਇਹ ਚੀਜ਼ ਫੀਲ ਨਹੀਂ ਹੋਈ, ਪਰ ਸਾਡੇ ਨੇਬਰ ਵਾਲੇ ਦੱਸ ਰਹੇ ਕਿ ਇੰਦਰਾ ਗਾਂਧੀ ਨੂੰ ਸਿੱਖਾਂ ਨੇ ਮਾਰਿਆ ਤੇ ਇਸ ਕਰਕੇ ਸਿੱਖਾਂ ਤੇ ਲੋਕ ਹਮਲਾ ਕਰ ਰਹੇ ਆ, ਦੰਗਾ ਕਰ ਰਹੇ ਆ। ਤੇ ਅਸੀਂ ਉਸ ਟਾਈਮ ਬੱਚੇ ਸੀਗੇ, ਇਸ ਕਰਕੇ ਅਸੀਂ ਇੰਨਾ ਧਿਆਨ ਨਹੀਂ ਦੇ ਸਕੇ। ਪਰ ਥੋੜੀ ਦੇਰ ਬਾਅਦ ਸਾਡੇ ਨੇਬਰ ਚੋਂ ਦੱਸਿਆ ਕਿ ਭਈ ਸਰਦਾਰਾਂ ਦੇ ਘਰਾਂ ਵਿੱਚ ਅੱਗਾਂ ਲਗਾ ਰਹੇ ਆ ਤੇ ਉੱਥੇ ਸੈਕਟਰ 4 ਵਿੱਚ ਜੈਸਾ ਫੈਮਿਲੀ ਸੀ, ਉਹਨਾਂ ਦੇ ਅਟੈਕ ਹੋ ਰਿਹਾ ਵਾ। ਸੈਕਟਰ 9 ਸੀਗਾ ਇੱਕ ਏਰੀਆ, ਤੇ ਸੈਕਟਰ 9 ਵਿੱਚ ਕਾਫੀ ਸਿੱਖ ਪਰਿਵਾਰ ਰਹਿੰਦੇ ਸੀਗੇ ਤੇ ਉਹਨਾਂ ਦੇ ਘਰਾਂ ਵਿੱਚ ਵੀ ਅੱਗਾਂ ਲਗਾਈ ਜਾ ਰਹੀ ਹੈ ਤੇ ਇਹ ਅਸੀਂ ਸੁਣ ਰਹੇ ਸੀਗੇ। ਬਟ ਦੁਪਹਿਰ ਦਾ ਟਾਈਮ ਸੀਗਾ, 12-1 ਵਜੇ ਦਾ ਟਾਈਮ ਹੈ। ਇਹ ਸਾਡੇ ਉੱਤੇ ਉਸ ਟਾਈਮ ਬੀਤੀ ਹੈ ਕਿ 12-1 ਵਜੇ ਨਾਲ ਅਸੀਂ ਆਪਣੇ ਘਰ ਵਿੱਚ ਸੀਗੇ ਤੇ ਦੇਖਿਆ ਹੈ ਕਿ ਕੋਈ ਚਿੱਟੇ ਰੰਗ ਦੀ ਅੰਬੈਸਡਰ ਕਾਰ ਆ ਕੇ ਸਾਡੇ ਘਰ ਦੇ ਕੋਲ ਰੁਕੀ ਹੈ। ਤੇ ਮਦਰ ਮੇਰੇ ਕਹਿ ਰਹੇ ਕਿ ਅਨਨੋਨ ਕਾਰ ਹੈ ਤੇ ਇਹ ਇੱਥੇ ਆ ਕੇ ਕਿਉਂ ਰੁਕੀ ਹੈ? ਤੇ ਉਹ ਕਾਰ ਆ ਕੇ ਰੁਕੀ ਹੈ ਤੇ ਉਹ ਸ਼ੀਸ਼ੇ 'ਚ ਐਸਾ ਨੀਚੇ ਦੇਖਿਆ, ਉਹਨਾਂ ਨੇ ਸਾਡੇ ਬਲਾਕ ਵੱਲ ਧਿਆਨ ਮਾਰਿਆ ਕਿ ਦੇਖਦੇ ਸਾਰ ਹੀ ਉਸ ਤੋਂ ਥੋੜ੍ਹੀ ਦੇਰ ਬਾਅਦ ਉਹ ਕਾਰ ਨਿਕਲ ਗਈ। ਤੇ ਮੰਮੀ ਕਹਿ ਰਿਹਾ ਕਾਰ ਆ ਕੇ ਇੱਥੇ ਰੁਕ ਕੇ ਨਿਕਲ ਗਈ ਹੈ, ਕੀ ਗੱਲ ਹੈ? ਬਟ ਉਸ ਤੋਂ ਹਾਰਡਲੀ 15 ਜਾਂ 20 ਮਿੰਟਾਂ ਬਾਅਦ ਦੰਗਈ ਜਿਹੜੇ ਸੀਗੇ ਹੱਥਾਂ ਵਿੱਚ
ਉਸ ਟਾਈਮ ਦੇ ਮਤਲਬ ਕਿ ਆਸ ਪੜੋਸ ਦੇ ਸੀ, ਉਹਦੇ ਵਿੱਚ ਮਤਲਬ ਕਿ ਕੋਈ ਹਿੰਦੂ ਫੈਮਿਲੀ ਵੀ ਹੋਣੀ ਹੈ, ਉਹਨਾਂ ਨੇ ਤੁਹਾਡੀ ਕੋਈ ਮਦਦ ਕੀਤੀ ਕਿ
ਬਿਲਕੁਲ ਕੀਤੀ ਹੈ। ਐਕਚੁਅਲੀ ਜਿਹੜੇ ਉੱਥੇ ਦੰਗਾ ਕਰਨ ਵਾਲੇ ਆਏ ਸੀ, ਉਹ ਸਾਡੇ ਸੈਕਟਰਾਂ ਦੇ ਸੀਗੇ ਹੀ ਨਹੀਂ।
ਅੱਛਾ।
ਉਹ ਜਿਸ ਤਰ੍ਹਾਂ
ਉਹ ਉਹਨਾਂ ਨੂੰ ਕੋਈ ਪਛਾਣ ਨਹੀਂ ਹੋਣੀ।
ਪਹਿਚਾਨ ਹੀ ਨਹੀਂ ਸੀ, ਕਿਉਂਕਿ ਅਗਰ ਉਹ ਜਾਣਦੇ, ਪਹਿਚਾਨ ਵਿੱਚ ਹੁੰਦੇ ਤੇ ਸਾਡੇ ਜਿਹੜੇ ਨੇਬਰ ਵਾਲੇ ਸੀ, ਪੜੋਸ ਵਿੱਚ ਸੀਗੇ, ਉਹ ਉਹਨਾਂ ਨੂੰ ਜਾਣਦੇ। ਪਰ ਸਾਡੇ ਪੜੋਸ ਵਾਲਿਆਂ ਨੇ ਸਾਡੀ ਹੈਲਪ ਕਰੀ ਸੀਗੀ। ਉਹਨਾਂ ਨੇ ਇੱਕ ਕਿਸੇ ਦਾ ਕਮਰਾ ਖਾਲੀ ਸੀਗਾ ਤੇ ਉਹਨਾਂ ਨੇ ਸਾਨੂੰ ਉਸ ਕਮਰੇ ਦੇ ਵਿੱਚ ਬੰਦ ਕੀਤਾ ਹੋਇਆ ਸੀਗਾ। ਜਦੋਂ ਦੰਗੇ ਵਾਲੇ ਆਏ ਆ, ਕੁਛ ਇਸ ਤਰ੍ਹਾਂ ਦਾ ਮਾਹੌਲ ਰਿਹਾ ਕਿ ਸਾਨੂੰ ਉਹਨਾਂ ਨੇ ਉਸ ਕਮਰੇ ਦੇ ਵਿੱਚ ਕਰਕੇ ਬਾਹਰੋਂ ਲੌਕ ਲਗਾ ਦਿੱਤਾ। ਕੁਛ ਇਸ ਤਰ੍ਹਾਂ ਦਾ ਅਸੀਂ
ਨਹੀਂ, ਮੈਂ ਇਸ ਚੀਜ਼ ਤੋਂ ਮੈਨੂੰ ਇਹੀ ਜਾਣਕਾਰੀ ਮਿਲਦੀ ਹੈ ਕਿ ਕੋਈ ਵੀ ਸਿੱਖ ਹਿੰਦੂ ਦਾ ਕੋਈ ਇਸ਼ੂ ਨਹੀਂ ਸੀ।
ਨਹੀਂ, ਸਿੱਖ ਹਿੰਦੂ ਦਾ ਨਹੀਂ ਸੀ। ਇਵਨ ਕਿ
ਮੈਂ ਕਿ ਹਿੰਦੂ ਫੈਮਲੀਆਂ ਨੇ ਤੁਹਾਡੀ ਬਹੁਤ ਮਦਦ ਕੀਤੀ, ਸਿੱਖ ਫੈਮਲੀਆਂ ਦੀ ਬਹੁਤ ਮਦਦ ਕੀਤੀ।
ਹਾਂ, ਜਿਹੜੇ ਸਾਡੇ ਪੜੋਸ ਵੀ ਸੀਗੇ, ਹਿੰਦੂ ਫੈਮਿਲੀ ਸੀ, ਸਾਊਥ ਵਾਲੇ ਵੀ ਸੀਗੇ, ਕੁਝ ਮੁਸਲਿਮ ਵੀ ਸੀਗੇ, ਪਰ ਉਹਨਾਂ ਨੇ ਸਾਡੀ ਹੈਲਪ ਹੀ ਕਰੀ ਹੈ। ਪਰ ਇਸ ਤਰ੍ਹਾਂ ਦਾ ਸਾਡੇ ਸੈਕਟਰਾਂ ਚੋਂ ਕੋਈ ਨਹੀਂ ਸੀਗੇ, ਉਹ ਜਿਹੜੇ ਵੀ ਸੀਗੇ, ਉਹ ਬਾਹਰੋਂ ਹੀ ਸੀਗੇ। ਇਹਦੇ ਵਿੱਚ ਵੀ ਸਾਨੂੰ ਜਿਹੜੇ ਪੜੋਸੀ ਸੀਗੇ, ਉਹ ਦੱਸਦੇ ਹੈ ਕਿ ਇੱਥੇ ਪੁਲਿਸ ਦੀ ਗੱਡੀ ਹੋਰ ਆਂਦੇ ਸੀਗੇ, "यहाँ पे कोई बचा है, हम लेने आए हैं।" ਤੇ ਉਹ ਕਹਿੰਦੇ ਸੀ, "ਨਹੀਂ, ਨਹੀਂ, यहाँ पे क्यों नहीं?" ਕਿਉਂਕਿ ਉਹ ਸੂਹ ਲੈਂਦੇ ਸੀਗੇ। ਉਹ ਦੁਬਾਰਾ
ਕੋਈ ਹੋਰ ਅਣਪਛਾਤੇ, ਕੋਈ ਅਣਚਾਹੇ ਬੰਦੇ
ਹਾਂ, ਅਨਨੋਨ ਬੰਦੇ ਆ ਕੇ ਉਹ ਜਾਣਨਾ ਚਾਹ ਰਹੇ ਸੀ ਕਿ ਇੱਥੇ ਬਚਿਆ ਹੈ ਤੇ ਅਸੀਂ ਮਤਲਬ ਨੁਕਸਾਨ ਕਰ ਸਕੀਏ।
ਇੱਥੇ ਕੋਈ ਬਚਿਆ ਕਿ ਕਿ ਹੋਰ ਨੁਕਸਾਨ ਕਰ ਸਕੀਏ।
ਪਰ ਉਹ ਕਹਿੰਦੇ ਸੀ, "ਨਹੀਂ, यहाँ पे कोई नहीं है, यहाँ से ਸਾਰੇ ਜਾ ਚੁੱਕੇ हैं।" ਤੇ ਸਾਡੇ ਨੇਬਰ ਵਾਲਿਆਂ ਨੇ ਸਾਡੀ ਬਹੁਤ ਹੈਲਪ ਕਰੀ ਹੈ। ਤੇ ਅਸੀਂ ਘੱਟੋ ਘੱਟ ਵੀ 2-2:30 ਵਜੇ ਰਾਤ ਤੱਕ ਅਸੀਂ ਉਸੇ ਕਮਰੇ ਦੇ ਵਿੱਚ ਸਭ ਨੂੰ ਇਕੱਠਾ ਕਰਨਾ ਸ਼ੁਰੂ ਕਰ
ਇਸ ਤੋਂ ਬਾਅਦ ਤੁਹਾਨੂੰ ਕੋਈ ਇਸ, ਮਤਲਬ ਕਿ ਜੋ ਵੀ ਹੋਇਆ, ਸਰਕਾਰ ਨੇ ਕੋਈ ਮੁਆਵਜ਼ਾ ਵਗੈਰਾ ਜਾਂ ਕੋਈ ਹੈਲਪ ਵਗੈਰਾ ਦਿੱਤੀ ਤੁਹਾਨੂੰ ਕੋਈ?
ਨਹੀਂ, ਕੋਈ ਇਸ ਤਰ੍ਹਾਂ ਦਾ ਮੁਆਵਜ਼ਾ ਕੋਈ ਅੱਜ ਤੱਕ ਨਹੀਂ ਇਸ ਤਰ੍ਹਾਂ ਦਾ। ਉਸ ਟਾਈਮ ਜ਼ਰੂਰ ਲਿਸਟਾਂ ਬਣੀਆਂ ਹੈ, ਕਹਿ ਦਿੱਤਾ ਗਿਆ ਸੀ ਕਮੇਟੀ ਬੈਠੀ ਹੈ ਜੀ, ਤੁਹਾਡਾ ਜਿਹੜਾ ਨੁਕਸਾਨ ਹੋਇਆ ਹੈ ਸਾਨੂੰ ਬਣਾ ਕੇ ਦਿਓ। ਈਵਨ ਕਿ ਉਹਦੀ ਇਨਕੁਆਇਰੀਆਂ ਵੀ ਹੋਈਆਂ, ਬੰਦੇ ਵੀ ਆਏ, ਲਿਸਟਾਂ ਵੀ ਬਣੀਆਂ, ਸਾਡੇ ਕੋਲ ਪਈਆਂ, ਅੱਜ ਦੀ ਡੇਟ ਵਿੱਚ ਵੀ ਲਿਸਟਾਂ ਬਣੀਆਂ ਹੋਈਆਂ, ਸਭ ਕੁਝ ਹੈ, ਉਹ ਸਭ ਕੁਝ ਬਣਿਆ ਹੋਇਆ, ਪਰ ਉਸ ਦਾ ਅੱਜ ਤੱਕ ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ।
ਤੇ ਹੁਣ ਤੁਹਾਨੂੰ ਕੀ, ਵੈਸੇ ਤੁਸੀਂ ਐਕਸਪੈਕਟ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਕਿ ਇਹ ਦੰਗਾਈਆਂ ਨੇ ਜੋ ਕੀਤਾ, ਜੋ ਤੁਹਾਡਾ ਨੁਕਸਾਨ ਹੋਇਆ, ਉਹ ਤੁਹਾਡੀ ਅੱਜ ਫੀਲਿੰਗ ਕੀ ਫੀਲਿੰਗ ਕਰਦੀ ਹੈ, ਤੁਸੀਂ ਕੀ ਫੀਲ ਕਰੋਗੇ?
ਦੇਖੋ, ਜਿਹੜਾ ਅੱਜ ਚਲੋ ਰੱਬ ਦੀ ਮਿਹਰ ਹੈ ਕਿ ਚਲੋ ਅਸੀਂ ਅੱਜ ਮਿਹਨਤ ਕਰੀ ਹੈ, ਅੱਜ ਤੇ ਅਸੀਂ ਵਿਆਹੇ ਗਏ, ਸਾਡੇ ਬੱਚੇ ਹੋ ਗਏ ਆ, ਤੇ ਪਰ ਜਿਹੜਾ ਸਾਡਾ ਉਸ ਟਾਈਮ ਦਾ ਨੁਕਸਾਨ ਸੀਗਾ ਹੋਇਆ, ਉਹਦੀ ਕਿਤੇ ਨਾ ਕਿਤੇ ਤੇ ਭਰਪਾਈ ਹੋਣੀ ਚਾਹੀਦੀ ਹੈ। ਸਾਨੂੰ ਕੁਛ ਕੁਛ ਤੇ ਮੁਆਵਜ਼ਾ ਮਿਲਣਾ ਚਾਹੀਦਾ ਹੈ, ਪਰ ਸਾਨੂੰ ਕਦੀ ਵੀ ਨਹੀਂ। ਐਸ ਦੀਆਂ ਕਮੇਟੀਆਂ ਬੈਠਦੀਆਂ, ਲਾਸਟ I think ਉੱਥੇ BOKARO ਵਿੱਚ ਹੀ ਇੱਕ ਚਾਸ ਏਰੀਆ ਪੈਂਦਾ ਹੈ, ਉੱਥੇ ਗੁਰਦੁਆਰਾ ਹੈ, ਇੱਕ ਸੈਕਟਰ 2 ਹੈਗਾ ਹੈ, ਉੱਥੇ ਵੀ ਗੁਰਦੁਆਰਾ ਹੈਗਾ ਹੈ। ਤੇ ਕਮੇਟੀਆਂ ਬੈਠਦੀਆਂ, ਕਮੇਟੀਆਂ ਬੈਠਦੀਆਂ, ਕਾਗਜ਼ ਮੰਗਦੇ ਆ, ਲਿਸਟਾਂ ਇਕੱਠੀਆਂ ਹੁੰਦੀਆਂ, ਕਹਿਣਗੇ ਵੀ ਮੁਆਵਜ਼ਾ ਮਿਲੇਗਾ। ਉਹ 84 ਤੋਂ ਲੈ ਕੇ ਆ 2025 ਆ ਗਿਆ, ਸਾਨੂੰ ਅੱਜ ਤੱਕ ਕੋਈ ਮੁਆਵਜ਼ਾ ਨਹੀਂ ਮਿਲਿਆ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਡਿਟੇਲ ਨਾਲ ਦੱਸਿਆ ਕਿ ਤੁਹਾਡਾ ਉਸ ਟਾਈਮ ਕੀ ਨੁਕਸਾਨ ਹੋਇਆ ਸੀ। ਅੱਜ ਦੇਖੋ ਜੀ, ਅੱਜ ਘੱਟੋ ਘੱਟ ਵੀ 40 ਸਾਲ ਹੋ ਗਏ ਆ, ਹਜੇ ਤੱਕ ਇਹ ਸਿੱਖ ਫੈਮਿਲੀ ਨੂੰ ਜਾਂ ਇਹਨਾਂ ਦੇ ਨਾਲ ਦੇ ਜਿਹੜੇ ਵੀ ਜਾਣਨ ਪਛਾਣਨ ਵਾਲੇ ਸਿੱਖ ਫੈਮਿਲੀ ਹੈ, ਅੱਜ ਤੱਕ ਕੋਈ ਵੀ ਮੁਆਵਜ਼ਾ ਨਹੀਂ ਮਿਲਿਆ, ਕੋਈ ਕਿਸੇ ਨੇ ਕੋਈ ਵਾਹ ਨਹੀਂ ਲਈ। ਸਰਕਾਰਾਂ ਨੇ ਆਪਣੀਆਂ ਪੱਲਾ ਝਾੜ ਲਿਆ ਜੀ, ਉਸ ਟਾਈਮ ਦੰਗੇ ਆਏ ਸੀ, ਦੰਗੇ ਅਸੀਂ ਪਛਾਣਿਆ ਨਹੀਂ, ਅਸੀਂ ਕੁਝ ਕੀਤਾ ਨਹੀਂ, ਪਰ ਨਾ ਹੀ ਉਹ ਤੇ ਕੋਈ ਐਕਸ਼ਨ ਹੋਇਆ, ਨਾ ਕੋਈ ਉਹਦਾ ਕੋਈ ਨਤੀਜਾ ਨਿਕਲਿਆ। ਤੇ ਦੇਖੋ, ਨੁਕਸਾਨ ਤੇ ਇਨਸਾਨੀਅਤ ਦਾ ਹੋਇਆ। ਜਿਹੜੇ ਦੰਗਾ ਕਰਨ ਵਾਲੇ ਉਹ ਦੰਗਾ ਕਰਕੇ ਚਲੇ ਗਏ, ਇਨਸਾਨੀਅਤ। ਫਿਰ ਵੀ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਜਿਹੜੇ BOKARO Steel ਪਲਾਂਟ ਦੇ ਰਹਿਣ ਵਾਲੇ ਆਸ ਪੜੋਸ ਦੇ ਜੋ ਭਾਈਚਾਰੇ ਸੀ, ਤੁਸੀਂ ਹਿੰਦੂ ਫੈਮਿਲੀ ਵੀ, ਮੁਸਲਿਮ ਫੈਮਿਲੀ ਵੀ, ਉਹਨਾਂ ਨੇ ਇਹਨਾਂ ਸਿੱਖ ਫੈਮਿਲੀ ਨੂੰ ਬਹੁਤ ਹੀ ਸਪੋਰਟ ਕੀਤੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਜੇ ਸਾਡਾ ਭਾਈਚਾਰਾ ਇਸੇ ਤਰ੍ਹਾਂ ਹੀ ਕਾਇਮ ਰਹੇਗਾ, ਤਾਂ ਕੋਈ ਵੀ ਦੰਗਾਈ ਸਾਡੇ ਦੇਸ਼ ਨੂੰ ਤੋੜ ਨਹੀਂ ਸਕਦਾ, ਕਿਉਂਕਿ ਤੋੜਨ ਵਾਸਤੇ ਜਦ ਸਾਡਾ ਪੂਰਾ ਸਮਾਜ ਮਜ਼ਬੂਤ ਹੋਏਗਾ, ਕੋਈ ਵੀ ਕਿਸੇ ਸਮਾਜ ਨੂੰ ਨੁਕਸਾਨ ਨਹੀਂ ਪਹੁੰਚਾ ਸਕਦਾ। ਤੇ ਇਸੇ ਮੰਜ਼ਰ ਤੋਂ ਮੈਂ ਅੱਜ ਤੁਹਾਨੂੰ ਰੂਬਰੂ ਕਰਾਇਆ। ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਬਹੁਤ ਬਹੁਤ।